ਹਾਂਜੀ ਦੋਸਤੋ, ਅੱਜ ਮਲੋਟ ਮੰਡੀ, ਦਿਨ ਸੋਮਵਾਰ, ਸੋਲਾਂ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਅੱਜ ਦੇ ਆਪਾਂ ਤੁਹਾਨੂੰ ਤਾਜ਼ਾ ਰੇਟ ਦੱਸਾਂਗੇ।
ਬਣਾਉਣੇ ਤੁਸੀਂ ਭੈਣ ਚੋ ਚਾਰ ਦਿਨ ਫਿਰ ਮੈਂ ਰੋਕ ਕੇ ਤੁਸੀਂ ਪੈਸੇ ਦਿੰਦੇ ਹੋ। ਚੱਲ ਦਿਨਾਂ ਦੇ।
ਕੱਦੂ ਵਿਕਿਆ ਜੀ ਅੱਜ ਵੀਹ ਰੁਪਏ ਤੋਂ ਲੈ ਕੇ ਪੰਦਰਾਂ ਰੁਪਏ, ਅਲ ਪੰਦਰਾਂ, ਚੌਲਾ ਚਾਲੀ ਤੋਂ ਤੀਹ, ਗੋਭੀ ਸੱਠ ਤੋਂ ਪੰਜਾਹ, ਸ਼ਿਮਲਾ ਮਿਰਚ ਨੱਬੇ ਤੋਂ ਸੱਤਰ, ਮਿਰਚ ਤੀਹ ਤੋਂ ਪੈਂਤੀ, ਆਦਾ ਪੈਂਹਠ ਤੋਂ ਪਚਵੰਜਾ, ਖੱਖੜੀ ਪੰਦਰਾਂ ਰੁਪਈਏ, ਪੇਠਾ ਬਾਰਾਂ ਰੁਪਈਏ, ਭਿੰਡੀ ਪੱਚੀ ਤੋਂ ਵੀਹ ਰੁਪਏ, ਬੈਂਗਣ ਪੰਦਰਾਂ ਰੁਪਈਏ, ਚੂਚੂ ਪੱਚੀ ਰੁਪਈਏ, ਬੈਂਗਣੀ ਪੱਚੀ ਰੁਪਈਏ, ਖੀਰਾ ਪੈਂਤੀ ਤੋਂ ਚਾਲੀ, ਟਮਾਟਰ ਪੱਚੀ ਤੋਂ ਵੀਹ ਰੁਪਈਏ, ਮਟਰ ਇੱਕ ਸੌ ਪੈਂਹਠ ਰੁਪਈਏ, ਅਰਬੀ ਪੰਜਾਹ ਤੋਂ ਚਾਲੀ ਰੁਪਈਏ, ਤੋਰੀ ਅਠੱਤੀ ਤੋਂ ਤੀਹ ਰੁਪਏ, ਕਰੇਲਾ ਪੰਤਾਲੀ ਤੋਂ ਚਾਲੀ ਰੁਪਈਏ, ਧਨੀਆ ਦੋ ਸੌ ਵੀਹ ਰੁਪਏ। ਇਹ ਅੱਜ ਦੇ ਭਾਅ ਨੇ ਜੀ। ਅਤੇ ਜੇ ਕਿਸੇ ਵੀਰ ਨੇ ਚੈੱਕ ਕਰਨੇ ਹੋਣ, ਸਾਡੇ ਫੇਸਬੁੱਕ ਪੇਜ 'ਤੇ, ਯੂਟਿਊਬ 'ਤੇ, ਇੰਸਟਾਗ੍ਰਾਮ 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਧੰਨਵਾਦ ਸਾਰਿਆਂ ਦਾ। ਇਹ ਮੰਡੀ ਦੇ ਹਾਲ ਨੇ ਮਲੋਟ ਦੇ ਜੀ ਅੱਜ ਦੇ ਭਾਅ ਦੇ।